ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਮਹਿਮਾ ਸਵਾਈ, ਜ਼ਿਲ੍ਹਾ ਬਠਿੰਡਾ। ਦੋਸਤੋ, ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ, ਇਸ ਘਰ 'ਚ ਪਸ਼ੂ ਪਾਲਣ ਦਾ ਕੰਮ ਸਹਾਇਕ ਧੰਦੇ ਤੌਰ ਤੇ ਤਿੰਨ ਦੇ ਕਰੀਬ ਪਸ਼ੂ ਰੱਖੇ ਆ ਘਰੇ, ਤੇ ਇੱਕ ਬਾਈ ਨੇ ਬਹੁਤ ਚੰਗੀ ਬਰੀਡ ਦੀ ਐਚ ਐਫ ਵਹਿੜ ਵਿਕਾਊ ਕੀਤੀ ਆ, ਟੌਪ ਦੀ ਕਹਿ ਸਕਦੇ ਆ ਆਪਾਂ ਇਹਨੂੰ, ਤੇ ਤੀਜਾ ਸੂਆ ਸੂਣ ਨੂੰ ਤਿਆਰ ਆ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗਾ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਤੀਜਾ ਸੂਆ ਵਹਿੜ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਕਹਿੰਦਾ ਤੇਈ ਤਰੀਕ ਨੂੰ ਵਹਿੜ ਦੇ ਦਿਨ ਜਿਹੜੇ ਉਹ ਪੂਰੇ ਹੋ ਜਾਣੇ ਆ। ਦੂਜੇ ਸੂਏ ਬਾਈ ਕਹਿੰਦਾ ਆਪਣੇ ਘਰੇ ਨਾਰਮਲ ਸੇਵਾ ਤੇ ਵਹਿੜ ਨੇ ਬਾਈ ਲੀਟਰ ਦੁੱਧ ਖੁੱਲ੍ਹਾ ਚਵਾਇਆ, ਤੇ ਐਤਕੀ ਸੂਏ ਤੀਜੇ ਸੂਏ ਬਾਈ ਕਹਿੰਦਾ ਪੱਚੀ ਲੀਟਰ ਦੁੱਧ ਖੁੱਲ੍ਹਾ ਚਵਾ ਦੂਗੀ ਵਹਿੜ। ਬਾਕੀ ਦੋਸਤੋ ਬਰੀਡ ਚੰਗੀ ਆ, ਬਾਕੀ ਪਾਰਖੂ ਵੀਰ ਨੂੰ ਤਾਂ ਆਪ ਦੱਸੂਗੀ ਕਿ ਵਹਿੜ ਨੂੰ ਕਿੰਨਾ ਦੁੱਧ ਚਵਾਉਣਾ ਚਾਹੀਦਾ। ਹਵਾਨਾ ਦੋਸਤੋ ਦੇਖ ਸਕਦੇ ਆ, ਪੂਰਾ ਗਿੱਠ ਵਾਂਗੂ ਚੌੜਾ ਹਵਾਨਾ ਵਹਿੜ ਨੇ ਤਿਆਰ ਕੀਤਾ ਹੋਇਆ, ਪੂਰਾ ਪੱਟਾ ਸੰਨ ਜੇ ਹਵਾਨਾ ਦੋਸਤੋ ਫਸਿਆ ਹੋਇਆ ਵਹਿੜ ਦੇ। ਦੇਖ ਸਕਦੇ ਆ ਹਵਾਨੇ ਦੀ ਕੁਆਲਿਟੀ, ਚਾਰੇ ਥਣਾਂ ਸਾਈਜ਼ ਸੋਹਣਾ, ਮੁੱਠੀ ਵਾਲੇ ਥਣ ਲੱਗੇ ਹੋਏ, ਕੱਲੇ ਕੱਲੇ ਨਿਖਰਵੇਂ, ਭੋਰਾ ਥਣਾਂ 'ਚ ਫੋੜ ਛਾਂਗਣੀ ਆ। ਚੈੱਕ ਕਰ ਸਕਦੇ ਆ ਦੋਸਤੋ, ਪਿਓਰ ਬਰੀਡ ਦੇ ਵਿੱਚ ਐਚ ਐਫ ਵਹਿੜ ਆ ਤੇ ਸੂਆ ਤੀਜਾ ਦੋਸਤੋ ਸੂੰਦੀ ਆ ਹੁਣੇ। ਕੱਦ ਕਾਠ ਦੋਸਤੋ ਫੁੱਲ ਆ ਤੇ ਹਵਾਨਾ ਬਹੁਤ ਸੋਹਣਾ ਦੋਸਤੋ ਤਿਆਰ ਕੀਤਾ ਹੋਇਆ ਵਹਿੜ ਨੇ, ਪੂਰਾ ਧੁੰਨੀ ਦਾ ਹੀ ਹਵਾਨਾ ਜਾਂਦਾ ਤੇ ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ ਆ। ਚੈੱਕ ਕਰ ਸਕਦੇ ਆ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ, ਪੂਰਾ ਗਿੱਠ ਵਾਂਗੂ ਚੌੜਾ ਦੋਸਤੋ ਹਵਾਨਾ ਤੇ ਚਾਰੇ ਥਣਾਂ ਸਾਈਜ਼ ਸੋਹਣਾ। ਤੇ ਬਾਈ ਨੇ ਵਹਿੜ ਦਾ ਪ੍ਰਾਈਜ਼ ਰੱਖਿਆ ਹੋਇਆ ਸੱਠ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਮੌਕੇ ਤੇ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਏ। ਠੀਕ ਹੈ ਜੀ, ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।